ਦੇਸ਼ ਅੱਜ ਮਨਾ ਰਿਹਾ ਹੈ ਪਚੱਤਰਵਾਂ ਗਣਤੰਤਰ ਦਿਵਸ। ਦਿੱਲੀ ਦੇ kartavya path ਤੇ ਤਿਰੰਗਾ ਫਹਿਰਾਉਣਗੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ। ਫੌਜਾਂ ਦੀਆਂ ਟੁਕੜੀਆਂ ਤੋਂ ਲੈਣਗੇ ਸਲਾਮੀ। ਅੱਜ kartavya path ਤੇ ਦਿਖੇਗੀ ਦੇਸ਼ ਦੀ ਤਾਕਤ, ਤਿੰਨੇ ਸੈਨਾਵਾਂ ਦਿਖਾਉਣਗੀਆਂ ਆਪਣਾ ਦਮ। ਤਿੰਨੇ ਸੈਨਾਵਾਂ ਦੀ ਮਹਿਲਾ ਟੁਕੜੀ ਵੀ ਪਹਿਲੀ ਵਾਰ ਪਰੇਡ ਦਾ ਬਣੇਗੀ ਹਿੱਸਾ। ਏਅਰ ਫੋਰਸ ਦੇ ਵੱਲੋਂ ਕੀਤਾ ਜਾਵੇਗਾ ਫਲਾਈ ਪਾਸਟ। kartavya path ਤੇ ਪੇਸ਼ ਕੀਤੀਆਂ ਜਾਣਗੀਆਂ ਤੀਹ ਝਾਕੀਆਂ। ਵੱਖ-ਵੱਖ ਸੂਬਿਆਂ ਦੇ ਵੱਲੋਂ ਕੀਤੀ ਜਾਵੇਗੀ ਪੇਸ਼ਕਾਰੀ। ਭਾਰਤ ਸਰਕਾਰ ਦੇ ਮੰਤਰਾਲੇ ਦੇ ਵੱਲੋਂ ਵੀ ਕੱਢੀਆਂ ਜਾਣਗੀਆਂ ਝਾਕੀਆਂ। ਦਿੱਲੀ ਦੇ ਵਿੱਚ ਗਣਤੰਤਰ ਦਿਵਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਹੋਣਗੇ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਂ। ਭਾਰਤ ਦੇ ਦੋ ਦਿਨ ਦੇ ਦੌਰੇ ਤੇ ਆਏ ਨੇ ਮੈਕਰੋਂ। ਕੱਲ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਜੈਪੁਰ ਦੇ ਵਿੱਚ ਕੀਤਾ ਸੀ ਰੋਡ ਸ਼ੋਅ। ਅੱਜ ਪੰਜਾਬ ਦੇ ਵਿੱਚ ਵੀ ਕੱਢੀਆਂ ਜਾਣਗੀਆਂ ਝਾਕੀਆਂ। ਲੁਧਿਆਣਾ ਦੇ ਵਿੱਚ ਸੀਐਮ ਦੇ ਪ੍ਰੋਗਰਾਮ 'ਚ ਜਲਿਆਂਵਾਲਾ ਬਾਗ, ਮਾਈ ਭਾਗੋ ਸਪੋਰਟਸ ਅਤੇ ਸੱਭਿਆਚਾਰ ਦੇ ਨਾਲ ਸੰਬੰਧਿਤ ਝਾਕੀਆਂ ਕੀਤੀਆਂ ਜਾਣਗੀਆਂ ਪੇਸ਼। ਪੰਜਾਬ ਦੀ ਝਾਕੀ ਨੂੰ ਵੀ ਇਸ ਵਾਰ kartavya path ਤੇ ਨਹੀਂ ਮਿਲੀ ਥਾਂ। ਗਣਤੰਤਰ ਦਿਹਾੜੇ ਦੀ ਪਹਿਲੀ ਸ਼ਾਮ ਰਾਸ਼ਟਰਪਤੀ ਨੇ ਦੇਸ਼ ਨੂੰ ਕੀਤਾ ਸੰਬੋਧਨ। ਰਾਮ ਮੰਦਰ ਦਾ ਕੀਤਾ ਜ਼ਿਕਰ। ਕਿਹਾ ਦੇਸ਼ ਨੇ ਦੇਖਿਆ ਪ੍ਰਾਣ ਪ੍ਰਤਿਸ਼ਠਾ ਦਾ ਇਤਿਹਾਸਿਕ ਸਮਾਗਮ। ਜਨ ਜਨ ਦੀ ਆਸਥਾ ਨੂੰ ਪੇਸ਼ ਕਰਦਾ ਹੈ ਰਾਮ ਮੰਦਰ। ਅੱਜ ਛੱਬੀ ਜਨਵਰੀ ਮੌਕੇ ਸੰਯੁਕਤ ਕਿਸਾਨ ਮੋਰਚਾ ਕਰੇਗਾ ਹੱਲਾ ਬੋਲ। ਦੇਸ਼ ਦੇ ਵਿੱਚ ਪੰਜ ਸੌ ਥਾਵਾਂ ਤੇ ਕੱਢਿਆ ਜਾਵੇਗਾ ਟਰੈਕਟਰ ਮਾਰਚ। ਕੇਂਦਰ ਸਰਕਾਰ ਤੋਂ ਮੰਗਾਂ ਪੂਰੀਆਂ ਕਰਨ ਦੀ ਕਰ ਰਹੇ ਮੰਗ। ਅੱਜ ਮੋਹਾਲੀ ਦੇ ਵਿੱਚ ਰੋਸ ਮਾਰਚ ਕੱਢੇਗਾ ਕੌਮੀ ਇਨਸਾਫ ਮੋਰਚਾ। ਮਾਰਚ ਦੌਰਾਨ ਪੇਸ਼ ਕੀਤੀਆਂ ਜਾਣਗੀਆਂ ਕੁਝ ਝਾਕੀਆਂ। ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਕੀਤੀ ਜਾ ਰਹੀ ਹੈ ਮੰਗ। ਪੰਜਾਬ ਪੁਲਿਸ 'ਚ ਵੱਡਾ ਫੇਰਬਦਲ। ਪੰਦਰਾਂ ਆਈਪੀਐਸ ਅਤੇ ਛਿਹੱਤਰ ਪੀਪੀਐਸ ਅਧਿਕਾਰੀਆਂ ਦੀ ਬਦਲੀ। ਮਨਦੀਪ ਸੰਧੂ ਸਿੱਧੂ ਨੂੰ ਲਗਾਇਆ ਗਿਆ ਡੀਆਈਜੀ ਆਈਆਰਬੀ ਪਟਿਆਲਾ ਤਾਂ ਗਗਨ ਅਜੀਤ ਸਿੰਘ ਨੂੰ ਸੌਂਪਿਆ ਐਸਐਸਐਫ ਦਾ ਚਾਰਜ। ਆਈਪੀਐਸ ਅਫਸਰਾਂ ਤੋਂ ਬਾਅਦ ਪੰਜਾਬ ਦੇ ਡੀਐਸਪੀਜ਼ ਦਾ ਵੀ ਵੱਡੇ ਪੱਧਰ ਤੇ ਤਬਾਦਲਾ। ਇੱਕ ਸੌ ਤਿਰਾਸੀ ਡੀਐਸਪੀ ਕੀਤੇ ਗਏ ਟ੍ਰਾਂਸਫਰ। ਬਿਕਰਮਜੀਤ ਬਰਾੜ ਹੋਣਗੇ ਰਾਜਪੁਰਾ ਦੇ ਨਵੇਂ ਡੀਐਸਪੀ। ਪਦਮ ਸ਼੍ਰੀ ਅਵਾਰਡਾਂ ਦੇ ਨਾਲ ਐਲਾਨ, ਚੌਂਤੀ ਹਸਤੀਆਂ ਨੂੰ ਮਿਲੇਗਾ ਅਵਾਰਡ। ਸਿਰਸਾ ਦੇ ਰਹਿਣ ਵਾਲੇ ਸਮਾਜ ਸੇਵੀ ਗੁਰਵਿੰਦਰ ਸਿੰਘ ਨੂੰ ਵੀ ਮਿਲੇਗਾ ਪਦਮ ਸ਼੍ਰੀ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ੋ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਸਭ ਤੋਂ ਪਹਿਲਾਂ ਛੱਬੀ ਜਨਵਰੀ ਯਾਨੀ ਕਿ ਗਣਤੰਤਰ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ। ਤਾਂ ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਪਦਮ ਪੁਰਸਕਾਰਾਂ ਤੋਂ। ਤਾਂ ਪਦਮ ਪੁਰਸਕਾਰਾਂ ਦਾ ਐਲਾਨ ਹੋਇਆ ਹੈ। ਦੱਸ ਦਈਏ ਕਿ ਰਾਸ਼ਟਰਪਤੀ ਨੇ ਇੱਕ ਸੌ ਬੱਤੀ ਪਦਮ ਪੁਰਸਕਾਰਾਂ ਨੂੰ ਮਨਜ਼ੂਰੀ ਦਿੱਤੀ ਹੈ। ਤਾਂ ਪੰਜ ਪਦਮ ਵਿਭੂਸ਼ਣ, ਸਤਾਰਾਂ ਪਦਮ ਵਿਭੂਸ਼ਣ ਅਤੇ ਇੱਕ ਸੌ ਦਸ ਪੰਜ ਪਦਮ ਵਿਭੂਸ਼ਣ ਅਤੇ ਸਤਾਰਾਂ ਪਦਮ ਭੂਸ਼ਣ ਅਤੇ ਇੱਕ ਸੌ ਦਸ ਪਦਮ ਸ਼੍ਰੀ ਪੁਰਸਕਾਰ ਜਿਹੜੇ ਨੇ ਐਲਾਨੇ ਗਏ ਨੇ। ਤਾਂ ਸਾਬਕਾ ਉਪ ਰਾਸ਼ਟਰਪਤੀ ਵੈਂਕਈਆ ਨਾਇਡੂ ਨੂੰ ਪਦਮ ਵਿਭੂਸ਼ਣ ਦਿੱਤਾ ਜਾਏਗਾ ਔਰ ਇਸ ਤੋਂ ਇਲਾਵਾ ਅਭਿਨੇਤਰੀ ਵੈਜੰਤੀ ਮਾਲਾ, ਅਦਾਕਾਰਾ ਅਦਾਕਾਰ ਚਿਰੰਜੀਵੀ ਨੂੰ ਵੀ ਪਦਮ ਵਿਭੂਸ਼ਣ ਮਿਲੇਗਾ। ਮਿਥੁਨ ਚੱਕਰਵਰਤੀ ਨੂੰ ਪਦਮ ਭੂਸ਼ਣ ਦੇ ਨਾਲ ਨਵਾਜਿਆ ਜਾਏਗਾ ਔਰ ਪਦਮ ਪੁਰਸਕਾਰ ਦੇ ਵਿੱਚ ਦੱਸ ਦਈਏ ਕਿ ਤੀਹ ਮਹਿਲਾਵਾਂ ਸ਼ਾਮਿਲ ਨੇ। ਤਾਂ ਪਟਿਆਲਾ ਦੇ ਪ੍ਰਸਿੱਧ ਰੰਗਕਰਮੀ ਪ੍ਰਵਾਨ ਸੱਭਰਵਾਲ ਨੂੰ ਪਦਮ ਸ਼੍ਰੀ ਮਿਲੇਗਾ ਔਰ ਪੰਜਾਬੀ ਫਿਲਮ ਅਦਾਕਾਰਾ ਮੈਡਮ ਨਿਰਮਲਾ ਰਿਸ਼ੀ ਨੂੰ ਵੀ ਪਦਮ ਸ਼੍ਰੀ ਮਿਲੇਗਾ। ਤਾਂ ਹਰਿਆਣਾ ਦੇ ਸਿਰਸਾ ਦੇ ਗੋਬਿੰਦ ਸਿੰਘ ਨੂੰ ਵੀ ਪਦਮ ਸ਼੍ਰੀ ਦੇ ਨਾਲ ਨਵਾਜਿਆ ਜਾਏਗਾ ਤੇ ਪੁਰਸਕਾਰਾਂ ਦਾ ਐਲਾਨ ਕੀਤਾ ਗਿਆ ਹੈ। ਔਰ ਦੱਸ ਦਈਏ ਕਿ ਖਾਸ ਦਿਹਾੜੇ ਯਾਨੀ ਕਿ ਗਣਤੰਤਰ ਦਿਵਸ ਦੇ ਮੌਕੇ ਤੇ ਜਿਹੜੇ ਪੁਰਸਕਾਰ ਨੇ ਉਹ ਦਿੱਤੇ ਗਏ ਨੇ ਔਰ ਦਿੱਤੇ ਜਾਣਗੇ। ਤਾਂ ਐਲਾਨ ਕੀਤਾ ਗਿਆ ਹੈ ਪਦਮ ਪੁਰਸਕਾਰਾਂ ਦਾ। ਰਾਸ਼ਟਰਪਤੀ ਨੇ ਇੱਕ ਸੌ ਬੱਤੀ ਪਦਮ ਪੁਰਸਕਾਰਾਂ ਨੂੰ ਮਨਜ਼ੂਰੀ ਦਿੱਤੀ ਹੈ। ਰਾਸ਼ਟਰਪਤੀ ਨੇ ਦੇਸ਼ ਦੇ ਨਾਂ ਸੰਬੋਧਨ ਕੀਤਾ। ਰਾਸ਼ਟਰਪਤੀ ਨੇ ਰਾਮ ਮੰਦਰ ਦਾ ਜ਼ਿਕਰ ਕੀਤਾ ਹੈ। ਦੇਸ਼ ਨੇ ਪ੍ਰਾਣ ਪ੍ਰਤਿਸ਼ਠਾ ਦਾ ਇਤਿਹਾਸਿਕ ਸਮਾਗਮ ਵੇਖਿਆ। ਉਹਨਾਂ ਨੇ ਕਿਹਾ ਕੋਰਟ ਦੇ ਹੁਕਮਾਂ ਤੇ ਮੰਦਰ ਦਾ ਨਿਰਮਾਣ ਹੋਇਆ ਹੈ। ਇਹ ਮੁਰਮੂ ਦਾ ਕਹਿਣਾ ਹੈ, ਦ੍ਰੋਪਦੀ ਮੁਰਮੂ ਦਾ ਕਹਿਣਾ ਹੈ। ਮੰਦਰ ਜਨ ਜਨ ਦੀ ਆਸਥਾ ਨੂੰ ਪੇਸ਼ ਕਰਦਾ ਹੈ। ਨਿਆਂ ਦੇ ਜ਼ਰੀਏ ਤੋਂ ਵੀ ਮੰਦਰ ਅਹਿਮ ਹੈ, ਉਹਨਾਂ ਨੇ ਕਿਹਾ। ਔਰ ਰਾਸ਼ਟਰਪਤੀ ਨੇ ਚੰਦਰਯਾਨ ਤਿੰਨ ਦਾ ਵੀ ਜ਼ਿਕਰ ਕੀਤਾ ਹੈ, ਚੰਦਰਯਾਨ ਤਿੰਨ ਦੀ ਸਫਲਤਾ ਦੀ ਜ਼ਿਕਰ ਕੀਤਾ ਹੈ ਔਰ ਜੀ ਵੀਹ ਸਿਖਰ ਸੰਮੇਲਨ ਦੀ ਮੇਜ਼ਬਾਨੀ ਦੇ ਨਾਲ ਦੇਸ਼ ਦਾ ਮਾਣ ਵਧਾਇਆ ਗਿਆ ਹੈ। ਔਰ ਛੱਬੀ ਜਨਵਰੀ ਤੋਂ ਇੱਕ ਦਿਨ ਪਹਿਲਾਂ ਯਾਨੀ ਕਿ ਸ਼ਾਮ ਵੇਲੇ ਸੰਬੋਧਨ ਕੀਤਾ ਗਿਆ ਸੀ ਦ੍ਰੋਪਦੀ ਮੁਰਮੂ ਦੇ ਵੱਲੋਂ।
इस सप्ताह के आरंभ में हम सबने अयोध्या में प्रभु श्री राम के जन्मस्थान पर निर्मित भव्य मंदिर में स्थापित मूर्ति की प्राण प्रतिष्ठा का ऐतिहासिक समारोह देखा। भविष्य में जब इस घटना को व्यापक परिप्रेक्ष्य में देखा जाएगा, तब इतिहासकार भारत द्वारा अपने सभ्यतागत विरासत की निरंतर खोज में युगांतकारी आयोजन के रूप में इसका विवेचन करेंगे। उचित न्यायिक प्रक्रिया और देश के उच्चतम न्यायालय के निर्णय के बाद मंदिर का निर्माण कार्य आरंभ हुआ। अब ये एक भव्य संरचना के रूप में शोभायमान है। ये मंदिर न केवल जन जन की आस्था को व्यक्त करता है, बल्कि न्यायिक प्रक्रिया में हमारे देशवासियों की अगाध आस्था का प्रमाण भी है। इसी अवधि में भारत चंद्रमा के दक्षिणी ध्रुव के क्षेत्र पर उतरने वाला पहले देश बना। चंद्रयान थ्री के बाद इसरो ने एक सौर मिशन भी शुरू किया। हाल ही में आदित्य एल वन के सफलतापूर्वक हेलो ऑर्बिट में स्थापित किया गया है। भारत ने अपने पहले एक्सरे पोलारीमीटर सैटेलाइट, जिसे एक्सपोसेट कहा जाता है, के प्रक्षेपण के साथ नए साल की शुरुआत की है। ये सैटेलाइट अंतरिक्ष ब्लैक होल जैसे रहस्यों का अध्ययन करेगा। वर्ष दो हज़ार चौबीस के दौरान अन्य कई अंतरिक्ष अभियानों की योजना बनाए गए हैं। ये प्रसन्नता के विषय है कि भारत की अंतरिक्ष यात्रा में अनेक नई उपलब्धियां हासिल की जाने वाले हैं। हमारे प्रथम मानव अंतरिक्ष उड़ान कार्यक्रम गगनयान मिशन की तैयारी सुचारू रूप से आगे बढ़ रही है।
ਅੱਗੇ ਵਧਾਂਗੇ ਤਾਂ ਪੰਜਾਬ ਪੁਲਿਸ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ। ਦੱਸਦੇ ਕਿ ਇਕਾਨਵੇਂ ਪੁਲਿਸ ਅਧਿਕਾਰੀਆਂ ਦੇ ਟ੍ਰਾਂਸਫਰ ਕੀਤੇ ਗਏ, ਤਬਾਦਲੇ ਕੀਤੇ ਗਏ ਨੇ। ਤਾਂ ਪੰਦਰਾਂ ਆਈਪੀਐਸ ਅਤੇ ਛਿਹੱਤਰ ਪੀਪੀਐਸ ਅਧਿਕਾਰੀਆਂ ਦੀ ਬਦਲੀ ਕੀਤੀ ਗਈ ਹੈ। ਮਨਦੀਪ ਸੰਧੂ ਸਿੱਧੂ ਨੂੰ ਡੀਆਈਜੀ ਆਈਆਰਬੀ ਪਟਿਆਲਾ ਲਗਾਇਆ ਗਿਆ ਹੈ। ਆਰਐਨ ਟੋਕੇ ਨੂੰ ਸਪੈਸ਼ਲ ਡੀਜੀਪੀ ਮੋਹਾਲੀ ਲਗਾਇਆ ਗਿਆ ਹੈ। ਗਗਨ ਅਜੀਤ ਸਿੰਘ ਨੂੰ ਦੱਸੇ ਕਿ ਐਸਐਸਐਫ ਦਾ ਚਾਰਜ ਸੌਂਪਿਆ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸਤਾਈ ਜਨਵਰੀ ਨੂੰ ਜਲੰਧਰ ਦੇ ਵਿੱਚ ਦੱਸੀ ਕਿ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨਗੇ। ਤਾਂ ਇਹ ਟ੍ਰਾਂਸਫਰਸ ਕੀਤੀਆਂ ਗਈਆਂ ਨੇ ਔਰ ਦੱਸ ਦਈਏ ਕਿ ਬੇਹੱਦ ਵੱਡੇ ਪੱਧਰ ਤੇ ਬਦਲਾਅ ਜਿਹੜੇ ਨੇ ਉਹ ਵੇਖਣ ਨੂੰ ਮਿਲੇ ਨੇ, ਖਾਸ ਤੌਰ ਤੇ ਪੁਲਿਸ ਦੇ ਅਧਿਕਾਰੀਆਂ ਦੇ, ਔਰ ਇਕਾਨਵੇਂ ਪੁਲਿਸ ਅਧਿਕਾਰੀਆਂ ਦੇ ਟ੍ਰਾਂਸਫਰ ਕੀਤੇ ਗਏ। ਤਾਂ ਆਈਪੀਐਸ ਤੋਂ ਬਾਅਦ ਡੀਐਸਪੀਜ਼ ਦੇ ਵੀ ਤਬਾਦਲੇ ਕੀਤੇ ਗਏ ਨੇ। ਵੱਡੇ ਪੱਧਰ ਤੇ ਦੱਸ ਦਈਏ ਕਿ ਡੀਐਸਪੀਜ਼ ਬਦਲੇ ਗਏ ਨੇ ਔਰ ਇੱਕ ਸੌ ਤਿਰਾਸੀ ਡੀਐਸਪੀਜ਼ ਦੇ ਟ੍ਰਾਂਸਫਰ ਕੀਤੇ ਗਏ ਨੇ। ਬਿਕਰਮਜੀਤ ਸਿੰਘ ਬਰਾੜ ਰਾਜਪੁਰਾ ਦੇ ਨਵੇਂ ਡੀਐਸਪੀ ਹੋਣਗੇ, ਜ਼ੀਰਕਪੁਰ ਦੇ ਡੀਐਸਪੀ ਸਿਮਰਨਜੀਤ ਸਿੰਘ ਹੋਣਗੇ। ਤਾਂ ਇਹ ਦੋ ਅਹਿਮ ਨਾਮ ਦੱਸ ਦਈਏ ਕਿ ਔਰ ਅਧਿਕਾਰੀਆਂ ਦੇ, ਤਾਂ ਬਿਕਰਮਜੀਤ ਸਿੰਘ ਬਰਾੜ ਜਿਹੜੇ ਨੇ ਉਹ ਰਾਜਪੁਰਾ ਦੇ ਨਵੇਂ ਡੀਐਸਪੀ ਹੋਣਗੇ, ਜ਼ੀਰਕਪੁਰ ਦੇ ਡੀਐਸਪੀ ਸਿਮਰਨਜੀਤ ਸਿੰਘ ਹੋਣਗੇ। ਤਾਂ ਡੀਐਸਪੀਜ਼ ਦੇ ਵੀ ਤਬਾਦਲੇ ਕੀਤੇ ਗਏ ਨੇ। ਅੱਗੇ ਵਧਾਂਗੇ ਤਾਂ ਖੰਨਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦ ਅਗਨੀਵੀਰ ਅਜੇ ਸਿੰਘ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ। ਇੱਕ ਕਰੋੜ ਰੁਪਏ ਦੀ ਆਰਥਿਕ ਮਦਦ ਦਾ ਚੈੱਕ ਸੌਂਪਣ ਦੇ ਨਾਲ ਅਗਨੀਵੀਰ ਯੋਜਨਾ ਤੇ ਸਵਾਲ ਵੀ ਖੜੇ ਕੀਤੇ ਗਏ ਨੇ।
ਸ਼ਹੀਦ ਅਗਨੀਵੀਰ ਅਜੇ ਸਿੰਘ ਦੀ ਜੰਮੂ ਕਸ਼ਮੀਰ ਵਿੱਚ ਸ਼ਹਾਦਤ ਹੋਈ। ਤੇਈ ਸਾਲ ਦੇ ਜਵਾਨ ਬੇਟੇ ਦੀ ਮੌਤ ਹੋਣ ਤੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਪਹੁੰਚੇ, ਜਿੱਥੇ ਉਹਨਾਂ ਸ਼ਹੀਦ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਤੇ ਇੱਕ ਕਰੋੜ ਰੁਪਏ ਦੀ ਆਰਥਿਕ ਮਦਦ ਦਾ ਚੈੱਕ ਸੌਂਪਿਆ। ਨਾਲ ਹੀ ਐਲਾਨ ਕਰਦਿਆਂ ਕਿਹਾ ਕਿ ਸ਼ਹੀਦ ਦੀ ਭੈਣ ਨੂੰ ਸਰਕਾਰੀ ਨੌਕਰੀ ਮਿਲੇਗੀ। ਸ਼ਹੀਦ ਅਜੇ ਸਿੰਘ ਦੇ ਨਾਂ ਤੇ ਪਿੰਡ ਦੇ ਸਕੂਲ ਦਾ ਨਾਂ ਹੋਵੇਗਾ। ਸ਼ਹੀਦ ਦੇ ਨਾਂ ਤੇ ਪਿੰਡ ਦੇ ਵਿੱਚ ਸਟੇਡੀਅਮ ਬਣੇਗਾ ਤੇ ਪਿੰਡ ਦੇ ਵਿੱਚ ਸ਼ਹੀਦ ਦਾ ਬੁੱਤ ਵੀ ਲਾਇਆ ਜਾਵੇਗਾ। ਸ਼ਹੀਦ ਦੇ ਨਾਂ ਤੇ ਆਮ ਆਦਮੀ ਕਲੀਨਿਕ ਬਣਾਇਆ ਜਾਵੇਗਾ।
ਅਜੇ ਹੁਣ ਇੱਕ ਪਰਿਵਾਰ ਦਾ ਨਹੀਂ, ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ, ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਈਏ, ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਧੱਕੇ ਨਾ ਖਾਣੇ ਪੈਣ, ਖੱਜਲ ਖੁਆਰੀਆਂ ਨਾ ਹੋਣ। ਸੋ ਇਸ ਸੰਬੰਧ 'ਚ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ 'ਚ ਤਾਂ ਪਹਿਲਾਂ ਹੀ ਕਰਦੇ ਹਾਂ, ਇੱਥੇ ਪੰਜਾਬ 'ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ, ਚਾਹੇ ਪੁਲਿਸ ਮੈਂ ਪੁਲਿਸ ਵਾਲਾ ਮੁਲਾਜ਼ਮ ਕੋਈ, ਚਾਹੇ ਕੋਈ ਫੌਜ ਵਾਲਾ, ਤਾਂ ਇੱਕ ਕਰੋੜ ਰੁਪਈਆ ਅਸੀਂ ਉਹਨਾਂ ਨੂੰ।
ਬਸ ਇੱਕ ਕਹਿੰਦੇ ਹੁੰਦੇ ਆ ਵੀ ਉਹਨੂੰ ਜਨੂੰਨ ਸੀ, ਉਹ ਤਾਂ ਚਲਾ ਗਿਆ। ਬਾਕੀ ਬੱਚੇ ਬਹੁਤ ਸੋਚਦੇ ਆ ਵੀ ਅਸੀਂ ਚਾਰ ਸਾਲ ਲਈ ਨਹੀਂ ਜਾਣਾ, ਨਹੀਂ। ਉਹ ਕਹਿੰਦਾ ਸੀ ਜੇ ਦੋ ਸਾਲ ਦੀ ਵੀ ਹੋਊਗੀ ਮੈਂ ਫਿਰ ਵੀ ਜਾਣਾ ਵਾ। ਪਤਾ ਨਹੀਂ ਉਹਨੂੰ ਇੰਨਾ ਜਨੂੰਨ ਕਿਉਂ ਸੀ। ਉਹਦੀਆਂ ਰੈਗੂਲਰ ਭਰਤੀਆਂ ਦੇ ਵਿੱਚ ਵੀ ਪੇਪਰ ਉਹਦਾ ਕੈਂਸਲ ਹੋ ਗਿਆ। ਚਾਰ ਸਾਲ ਤੋਂ ਤਿਆਰੀ ਕਰ ਰਿਹਾ, ਦੋ ਹਜ਼ਾਰ ਵੀਹ ਦੇ ਵਿੱਚ ਵੀਹ ਦੇ ਵਿੱਚ ਉਹਨੇ ਪਹਿਲੀ ਭਰਤੀ ਦੇਖੀ ਸੀ, ਸਾਰਾ ਕੁਛ ਕਲੀਅਰ ਹੋ ਗਿਆ ਸੀ। ਪੇਪਰ ਵੀ ਉਹਦਾ ਜਾਂਦਾ ਸੀ ਲੁਧਿਆਣੇ ਦੇਣ, ਕਦੇ ਕੋਈ ਪੇਪਰ ਲੀਕ ਹੋ ਗਿਆ, ਪੇਪਰ 'ਚੋਂ ਉਠਾ ਦਿੰਦੇ ਸੀ, ਮੁੜ ਆਉਂਦਾ ਸੀ।
ਸੀਐਮ ਮਾਨ ਨੇ ਨਾ ਸਿਰਫ ਪਰਿਵਾਰ ਦੀ ਆਰਥਿਕ ਮਦਦ ਕੀਤੀ, ਸਗੋਂ ਅਗਨੀਵੀਰ ਯੋਜਨਾ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕੀਤਾ। ਜਵਾਨਾਂ ਨੂੰ ਪੜ੍ਹਾਉਣ ਦੀ ਗੱਲ ਤੇ ਕੇਂਦਰ ਸਰਕਾਰ ਨੂੰ ਘੇਰਿਆ ਤੇ ਪੁੱਛਿਆ ਕਿ ਕੀ ਅਗਨੀਵੀਰ ਜਵਾਨ ਮੋਰਚੇ ਤੇ ਬੰਦੂਕਾਂ ਦੇ ਨਾਲ ਕਿਤਾਬਾਂ ਵੀ ਚੁੱਕਣਗੇ।
ਐਕਸ ਸਰਵਿਸਮੈਨ ਹੋ ਜਾਊਗਾ ਜੀ, ਨਾ ਕੋਈ ਪੈਨਸ਼ਨ ਬਾਅਦ ਚ। ਉਹ ਕੀ ਕਰੂਗਾ ਬਾਈ ਸਾਲ ਦਾ ਆ ਕੇ? ਰਿਟਾਇਰ ਫੌਜੀ ਬਣ ਜਾਊਗਾ ਬਾਈ ਸਾਲ ਦਾ। ਬਾਈ ਸਾਲ ਦੇ ਬੱਚੇ ਤਾਂ ਨੌਕਰੀ ਦੀਆਂ ਤਿਆਰੀਆਂ ਕਰਦੇ ਆ, ਪੇਪਰ ਦਿੰਦੇ ਆ। ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ, ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ ਤੇ ਪੰਜਾਬ ਮੋਹਰੀ ਸੂਬਾ ਰਿਹਾ। ਤਾਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਇਹ ਹੋਵੇ ਕਿ ਉਹਨੂੰ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲਾਂ, ਨਹੀਂ ਤਾਂ ਦੋ ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਤਾਂ ਦੋ ਸਾਲ ਹੀ ਰਹਿ ਗਏ। ਤੇ ਨਾਲ ਕਹਿੰਦੇ ਅਸੀਂ ਪੜ੍ਹਾਇਆ ਵੀ ਕਰਾਂਗੇ ਉੱਥੇ। ਮੈਨੂੰ ਸਮਝ ਨਹੀਂ ਆਉਂਦੀ, ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਤੇ ਇੱਕ ਪਾਸੇ ਬੰਦੂਕ ਦੇਣਗੇ, ਉਹ ਗੋਲੀ ਚਲਾਊਗਾ ਜਾਂ ਕਿਤਾਬ ਪੜ੍ਹੂਗਾ?
ਜ਼ਿਕਰਯੋਗ ਹੈ ਕਿ ਛੇ ਭੈਣਾਂ ਦਾ ਇਕੱਲਾ ਭਰਾ ਅਜੈ ਸਿੰਘ ਜੰਮੂ ਕਸ਼ਮੀਰ ਦੇ ਨੌਸ਼ਹਿਰਾ ਬਾਰਡਰ ਤੇ ਉਸ ਵੇਲੇ ਸ਼ਹੀਦ ਹੋ ਗਿਆ ਸੀ ਜਦੋਂ ਉੱਥੇ ਮਾਈਨ ਬਲਾਸਟ ਹੋਇਆ। ਸ਼ਹੀਦ ਦੇ ਨਾਲ ਦੋ ਹੋਰ ਜਵਾਨ ਜ਼ਖਮੀ ਹੋ ਗਏ ਸਨ। ਘਟਨਾ ਦੇ ਸਮੇਂ ਜਵਾਨ ਇਲਾਕੇ ਵਿੱਚ ਗਸ਼ਤ ਕਰ ਰਹੇ ਸਨ। ਖੰਨਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ, News18 Punjab.
ਅੱਗੇ ਵਧਾਂਗੇ ਤਾਂ ਪਟਿਆਲਾ ਦੇ ਵੱਲ ਰੁਖ ਕਰਦੇ ਹਾਂ, ਜਿੱਥੇ ਮਹਿਲਾਵਾਂ ਦਾ ਵੱਡਾ ਪ੍ਰਦਰਸ਼ਨ ਵੇਖਣ ਨੂੰ ਮਿਲਿਆ। ਦੱਸਦੇ ਕਿ ਪਟਿਆਲਾ ਸੰਗਰੂਰ ਨੈਸ਼ਨਲ ਹਾਈਵੇ ਤੇ ਜਾਮ ਲਗਾ ਦਿੱਤਾ ਗਿਆ। ਸਰਕਾਰੀ ਬੱਸਾਂ ਦੇ ਵਿੱਚ ਨਾ ਬਿਠਾਏ ਜਾਣ ਤੇ ਇਹ ਰੋਸ ਕੀਤਾ ਗਿਆ ਹੈ। ਬਵੰਜਾ ਸਵਾਰੀਆਂ ਵਾਲੇ ਫੈਸਲੇ ਦਾ ਵਿਰੋਧ ਕੀਤਾ ਗਿਆ ਹੈ। ਮਹਿਲਾਵਾਂ ਨੇ ਪਸਾਣਾ ਪੁਲ ਦੇ ਨੇੜੇ ਪ੍ਰਦਰਸ਼ਨ ਕੀਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਕਿਸਮ ਦੇ ਨਾਲ ਲੰਬਾ ਜਾਮ ਲੱਗ ਗਿਆ। ਫੈਸਲੇ ਦੇ ਨਾਲ ਭਾਰੀ ਪਰੇਸ਼ਾਨੀਆਂ ਆ ਰਹੀਆਂ ਨੇ। ਪ੍ਰਦਰਸ਼ਨਕਾਰੀ ਮਹਿਲਾਵਾਂ ਦਾ ਇਹ ਕਹਿਣਾ ਸੀ ਤਾਂ ਡਰਾਈਵਰਾਂ ਦੇ ਫੈਸਲੇ ਦੇ ਨਾਲ ਖੱਜਲ ਖੁਆਰੀ ਵਧੀ ਹੈ।
ਰੋਜ਼ਾਨਾ ਜਾਣ ਵਾਲੀ ਨਹੀਂ, ਮੈਂ ਅੱਜ ਆਈ ਹਾਂ, ਪਰ ਚਲੋ ਆਪਾਂ ਬੱਸਾਂ 'ਚ ਸਰਵਿਸ ਕਰ ਕਰਦੇ ਹੀ ਰਹਿੰਦੇ, ਰੋਜ਼ ਹੀ ਸਫ਼ਰ ਕਰਦੇ ਹਾਂ। ਮੈਂ ਤਾਂ ਭਵਾਨੀਗੜ੍ਹ ਜਾਣਾ, ਪਰ ਮੈਂ ਚਾਰ ਵਜੇ ਦੀ ਇੱਥੇ ਖੜੀ ਹਾਂ, ਬੁਰਾ ਹਾਲ ਹੈ।
ਤੇ ਬੇਟੇ, ਤੁਸੀਂ ਕੀ ਕਰਦੇ ਹੋ?
ਅੰਕਲ, ਨ- ਇੱਥੇ ਨਰਸਿੰਗ ਕਰਦੇ ਆ, ਰੋਜ਼ ਦਾ ਆਉਣਾ ਜਾਣਾ ਸਾਡਾ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਬਹੁਤ ਪਰੇਸ਼ਾਨੀ ਹੋ ਰਹੀ ਹੈ ਅੰਕਲ। ਹੁਣ ਅੱਗੇ ਸੰਗਰੂਰ ਤੋਂ ਵੀ ਗਾਹਾਂ ਪਹੁੰਚਣਾ ਹੈ, ਕੋਈ ਉੱਥੋਂ ਬੱਸ ਨਹੀਂ ਮਿਲੇਗੀ। ਇਨ- ਕਿਸੇ ਦੀ ਤਾਂ ਸਿਰਦਰਦੀ ਨਹੀਂ ਹੈ ਨਾ, ਜਿਹਦੇ ਘਰੇ ਮੇਲਸ ਨਹੀਂ ਆ ਉਹ ਕਿੱਧਰ ਜਾਵੇ?
ਤੁਹਾਨੂੰ ਤੁਸੀਂ ਸ਼ਾਮ ਨੂੰ ਲੇਟ ਜਾਂਦੇ ਹੋ ਜਦੋਂ ਬੱਸ ਨਹੀਂ
ਹਾਂਜੀ, ਸ਼ਾਮ ਨੂੰ ਲੇਟ ਜਾਂਦੇ ਹਾਂ। ਸਾਨੂੰ ਪਾ- ਚਾਰ, ਮੈਂ ਇੱਥੇ ਚਾਰ ਸਵਾ ਚਾਰ ਪਹੁੰਚਦੀ ਹਾਂ ਡੇਲੀ ਤੇ ਘਰੇ ਪਹੁੰਚਦੀ ਹਾਂ ਆਪਦੇ ਸਾ- ਛੇ ਸਾਢੇ ਛੇ ਰੋਜ਼ ਦੇ। ਅੱਜ ਹੁਣ ਆਹ ਹਾਲ ਹੈ, ਇਹ ਤਾਂ ਨੌ ਦਸ ਵਾਲਾ ਹਾਲ ਹੋ।
ਫੋਨ ਕਰਦੇ ਹੋ?
ਹਾਂਜੀ ਵੀਰੇ, ਰੋਜ਼ ਅਸੀਂ ਗਰਾਊਂਡ ਗਰਾਊਂਡ ਜਾਣਾ ਹੁੰਦਾ। ਮੈਂ ਗਰਾਊਂਡ, ਮੇਰੀ ਇਹ ਟਾਈਮਿੰਗ ਹੁੰਦੀ ਆ, ਮੈਂ ਇੱਥੇ ਸਾਢੇ ਚਾਰ, ਮੇਰਾ ਕਲਬੁਰਛਾ ਪਿੰਡ ਹੈ ਵੀਰੇ, ਤੇ ਟੋਲ ਤੇ ਸਾਨੂੰ ਚੜ੍ਹਦੀ ਨਹੀਂ ਹੈਗੀ, ਕਹਿ ਦਿੰਦੇ ਪਿੱਛੋਂ ਸੰਗਰੂਰ ਵਾਲੇ ਮੇਨ ਸਵਾਰੀਆਂ ਚੜਾ ਲੈਂਦੇ, ਸਾਨੂੰ ਚੜਾਉਂਦੀ ਨਹੀਂ ਹੈਗੀ। ਭਵਾਨੀਗੜ੍ਹ ਵਾਲੇ ਤੱਕ ਉਰੇ ਰੁਲਦੇ ਫਿਰਦੇ ਆ ਸਾਨੂੰ ਤਾਂ।
ਪਰੇਸ਼ਾਨੀ ਤਾਂ ਹੋ ਰਹੀ ਹੈ, ਬਹੁਤ ਜ਼ਿਆਦਾ ਹੋ ਰਹੀ ਹੈ ਜੀ ਪਰੇਸ਼ਾਨੀ ਤਾਂ।
ਅੱਛਾ।
ਸਭ ਨੂੰ ਹੋ ਰਹੀ ਹੈ ਜੀ, ਪਬਲਿਕ ਨੂੰ ਹੋ ਰਹੀ ਹੈ।
ਹਾਂ।
ਬਸ ਐਂ ਹੈ, ਲਾਲਜੀਤ ਭੁੱਲਰ ਜੀ ਨੇ, ਆਹ ਟਰਾਂਸਪੋਰਟ ਮੰਤਰੀ ਨੇ ਇੱਕ ਗੱਲ ਬਹੁਤ ਵਧੀਆ ਕਰੀ ਹੈ ਵੀ ਅੰਡਰ ਲੋਡ ਚੱਲੋ, ਕੋਈ ਹਾਦਸਿਆਂ ਤੋਂ ਬਹੁਤ ਵਧੀਆ ਬਚਾਅ ਰਹੂਗਾ ਜੀ, ਬਾਕੀ ਕਾਰਪੋਰੇਸ਼ਨ ਦਾ ਫਾਇਦਾ ਰਹੂਗਾ ਜੀ ਇਹ।
ਅ, ਲੋਕਾਂ ਨੂੰ, ਪਰ ਖਾਸ ਤੌਰ ਤੇ ਜਿਹੜੀ ਲੇਡੀਜ਼ ਨੇ ਉਹਨਾਂ ਨੂੰ ਬੱਸਾਂ 'ਚ ਜਗ੍ਹਾ ਨਹੀਂ ਮਿਲਦੀ ਕਿਉਂਕਿ ਬਵੰਜਾ ਹੋ ਜਾਂਦੀਆਂ ਨੇ ਸੀਟਾਂ ਪੂਰੀਆਂ, ਉਹ ਪਰੇਸ਼ਾਨੀ ਵੀ ਹੋ ਰਹੀ ਹੈ ਇੱਕ।
ਪਰੇਸ਼ਾਨੀ ਤਾਂ ਜੀ ਬੱਸਾਂ ਘੱਟ ਨੇ ਜੀ, ਬੱਸਾਂ ਪਾਉਣ ਦਾ ਹੱਕ ਬਣਦਾ ਸਰਕਾਰ ਦਾ ਜੀ।
ਤੁਸੀਂ ਕਿੱਥੇ ਜਾਣਾ ਸੀ?
ਮੈਂ ਮਾਨਸਾ ਬਠਿੰਡਾ ਜੀ।
ਮਾਨਸਾ। ਮਾਨਸਾ ਕਿੰਨੇ ਵਜੇ ਬੱਸ ਪਹੁੰਚ ਜਾਂਦੀ ਹੈਗੀ?
ਇਹ ਸਾਢੇ ਸੱਤ ਵਜੇ ਪਹੁੰਚ ਜਾਂਦਾ ਜੀ।
ਅੱਜ ਲੇਟ ਹੋਵੋਗੇ?
ਹੋਵਾਂਗੇ ਜੀ, ਹਾਂ।
ਰੋਜ਼ ਹੀ ਹੋ ਰਹੇ ਚਾਰ ਪੰਜ ਦਿਨਾਂ ਤੋਂ?
ਨਹੀਂ ਨਹੀਂ, ਅੱਜ ਹੀ ਹੋ ਰਹੇ ਹੈ ਜੀ।
ਜਾਮ।
ਇੱਕ ਵੀ ਟਿਕਟ ਰਹੇ, ਚਾਹੇ ਪੰਜ ਰੁਪਏ ਦੀ, ਦਸ ਰੁਪਏ ਦੀ ਰਹੇ ਜੀ, ਉਹਦੀ ਰਿਪੋਰਟ ਆ ਜੀ। ਇੱਕ ਤੋਂ ਬਾਅਦ ਦੋ, ਤਿੰਨ, ਚੌਥੀ ਵਾਰ ਤੋਂ ਘਰੇ ਤੋਰ ਦਿੰਦੇ ਨੇ, ਮੁੜ ਕੇ ਕੋਈ ਸੁਣਵਾਈ ਨਹੀਂ ਹੈਗੀ।
ਝੋਲਾ ਲੈ ਲੈਂਦੇ ਨੇ?
ਹਾਂ, ਬਸ ਸਾਰਾ ਕੁਛ ਹੀ ਫੜ ਲੈਂਦੇ ਨੇ ਪਹਿਲੀ ਤੋਂ ਹੀ ਬਾਅਦ, ਦਸ ਰੁਪਏ ਦੀ ਰਿਪੋਰਟ ਤੋਂ ਬਾਅਦ ਝੋਲਾ ਖੋਲ ਲੈਂਦੇ ਨੇ। ਤਿੰਨ ਮਹੀਨੇ ਕੋਈ ਸੁਣਵਾਈ ਨਹੀਂ ਜੀ। ਜੇ ਤਿੰਨ ਮਹੀਨਿਆਂ ਤੋਂ ਬਾਅਦ ਫਿਰ ਪੁੱਛਦੇ ਨੇ ਵੀ ਤੁਹਾਡਾ ਕੀ ਕਰਨਾ ਕੀ ਨਹੀਂ, ਤੁਹਾਡਾ ਬਣੂ ਕੁਛ ਨਹੀਂ ਬਣੂਗਾ, ਤਿੰਨ ਮਹੀਨਿਆਂ ਤੋਂ ਬਾਅਦ ਪਤਾ ਲੱਗਦਾ।
ਤਾਂ ਇਹ ਮਸਲਾ ਵੱਧਦਾ ਜਾ ਰਿਹਾ ਹੈ, ਅੱਗੇ ਵਧਾਂਗੇ ਔਰ ਗੱਲ ਕਰਾਂਗੇ ਹੁਣ ਉਸ ਜ਼ਹਿਰ ਦੀ ਜਿਸ ਦਾ ਜ਼ਿਕਰ ਪ੍ਰਤਾਪ ਸਿੰਘ ਬਾਜਵਾ ਕਰ ਰਹੇ ਨੇ ਤੇ ਆਪਣੇ ਬਿਆਨ ਦੇ ਜ਼ਰੀਏ ਕਾਂਗਰਸ ਦੇ ਕਲੇਸ਼ ਨੂੰ ਵੀ ਉਜਾਗਰ ਕਰ ਰਹੇ ਨੇ। ਬਾਜਵਾ ਬਿਨਾਂ ਨਾਂ ਲਏ ਨਵਜੋਤ ਸਿੰਘ ਸਿੱਧੂ ਤੇ ਵਾਰ ਕਰ ਗਏ ਤਾਂ ਅੱਗੋਂ ਸਿੱਧੂ ਨੇ ਵੀ ਬਾਜਵਾ ਨੂੰ ਸਲਾਹ ਦਿੱਤੀ ਹੈ।
ਨਵਜੋਤ ਸਿੱਧੂ ਨੂੰ ਲੈ ਕੇ ਪੰਜਾਬ ਕਾਂਗਰਸ ਦਾ ਕਾਟੋ ਕਲੇਸ਼ ਲਗਾਤਾਰ ਜਾਰੀ ਹੈ ਤੇ ਬਿਆਨਬਾਜ਼ੀ ਹੋਰ ਤਿੱਖੀ ਹੁੰਦੀ ਨਜ਼ਰ ਆ ਰਹੀ ਹੈ। ਬੇਸ਼ੱਕ ਨਵਜੋਤ ਸਿੱਧੂ ਦਾ ਸਿੱਧਾ ਨਾਮ ਲੈਣ ਤੋਂ ਤਾਂ ਹਰ ਕੋਈ ਬਚ ਰਿਹਾ, ਪਰ ਹਵਾਲੇ ਵੀ ਅਜਿਹੇ ਦਿੱਤੇ ਜਾ ਰਹੇ ਨੇ ਜੋ ਆਪਣੇ ਆਪ ਦੇ ਵਿੱਚ ਸਭ ਕੁਝ ਸਪਸ਼ਟ ਵੀ ਕਰ ਰਹੇ ਨੇ, ਕਿਉਂਕਿ ਗੁੱਝੀ ਸਿਆਸਤ ਦੇ ਵਿੱਚ ਸ਼ਬਦਾਵਲੀ ਵੀ ਗੁੱਝੀ ਹੀ ਵਰਤੀ ਜਾਂਦੀ ਹੈ। ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਚਾਹੇ ਉਂਗਲੀ ਦੇ ਵਿੱਚ ਫੈਲੇ ਜ਼ਹਿਰ ਦੀ ਕੀਤੀ ਹੈ, ਪਰ ਬਿਨਾਂ ਨਾਮ ਲਏ ਨਿਸ਼ਾਨਾ ਸਿੱਧੂ ਤੇ ਸਾਧਿਆ। ਪ੍ਰਤਾਪ ਬਾਜਵਾ ਦਾ ਕਹਿਣਾ ਹੈ ਕਿ ਜੇ ਜ਼ਹਿਰ ਦੇ ਨਾਲ ਉਂਗਲੀ ਭਰ ਜਾਵੇ ਤਾਂ ਕੱਟ ਦੇਣੀ ਚਾਹੀਦੀ ਹੈ, ਨਹੀਂ ਤਾਂ ਬਾਅਦ ਦੇ ਵਿੱਚ ਹੋਰ ਅੰਗ ਕੱਟਣੇ ਪੈਂਦੇ ਨੇ। ਤੇ ਇਹ ਬਿਆਨ ਵੀ ਪੰਜਾਬ ਕਾਂਗਰਸ ਦੇ ਇੰਚਾਰਜ ਦੇਵੇਂਦਰ ਯਾਦਵ ਦੀ ਹਾਜ਼ਰੀ ਦੇ ਵਿੱਚ ਦਿੱਤਾ ਗਿਆ। ਤੇ ਫਿਰ ਜਦੋਂ ਬਾਜਵਾ ਦੇ ਬਿਆਨ ਨੂੰ ਲੈ ਕੇ ਸਵਾਲ ਨਵਜੋਤ ਸਿੱਧੂ ਨੂੰ ਹੋਇਆ ਤਾਂ ਸਿੱਧੂ ਵੀ ਥੋੜੇ ਸ਼ਬਦਾਂ ਦੇ ਵਿੱਚ ਹੀ ਕਾਫੀ ਕੁਝ ਬਿਆਨ ਕਰ ਗਏ।
ਉਹ ਟਾਈਮ ਸਿਰ ਸਟਿਚ ਲਾ ਲੋਗੇ, ਫਿਰ ਠੀਕ ਹੋ ਜਾਏਗਾ। ਅੰਗੂਠਾ ਵੱਢਣ ਤੋਂ ਬਾਅਦ ਚਾਰ ਉਂਗਲਾਂ ਦਾ ਵੀ ਇਹ ਪਲੇਅਰ ਭੱਜ ਪੈਣੇ ਤਗੜੇ ਹੋ ਗਏ। ਜਿਹੜੇ ਕੰਮ ਕਰਦੇ ਨਹੀਂ ਕਰਦੇ, ਉਹ ਸਾਰਾ ਕੁਝ ਤੁਸੀਂ ਬੈਠ ਕੇ ਫੈਸਲੇ ਕਰਨੇ ਨੇ, ਉਹ ਵੀ ਕਮੀਆਂ ਪੇਸ਼ੀਆਂ ਹੈ ਨੇ। ਜਦੋਂ ਗੈਂਗਰੀਨ ਹੋ ਜਾਂਦੀ ਹੈ, ਉਦੋਂ ਟਾਈਮ ਸਿਰ ਹੀ ਅੰਗੂਠਾ ਕੱਟ ਦਈਏ ਤੇ ਚੰਗਾ ਨਹੀਂ, ਨਹੀਂ ਤਾਂ ਫਿਰ ਪੈਰ ਵੱਢਣਾ ਪੈਂਦਾ, ਉਹ ਨਾ ਵੱਢਾਂਗੇ ਤੇ ਗਿੱਟਾ ਵੱਢਣਾ ਪੈਂਦਾ, ਗਿੱਟਾ ਨਾ ਹੋਏਗਾ ਤੇ ਲੱਤ ਲਾਹਣੀ ਪੈਂਦੀ। ਹੁਣ ਲੱਤ ਲਾਹਣ ਤੱਕ ਨਾ ਜਾਈਏ। ਕਈ ਹਲਕੇ ਇੱਥੇ ਇਹੋ ਜਿਹੇ ਪਏ ਨੇ ਜਿੱਥੇ ਗੈਂਗਰੀਨ ਸ਼ੁਰੂ ਹੋਈ।
ਦੇਖੋ, ਜਿਹੜਾ ਆਪਣੇ ਅੰਗ ਵੱਢਣਾ ਚਾਹੇ ਉਹ ਵੱਢ ਸਕਦਾ।
ਸਿੱਧੂ ਬਾਜਵਾ ਦੇ ਵਿਚਾਲੇ ਛਿੜੀ ਜ਼ਬਾਨੀ ਜੰਗ ਤੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਵੀ ਐਂਟਰੀ ਕੀਤੀ ਹੈ। ਜਾਖੜ ਦਾ ਕਹਿਣਾ ਹੈ ਕਿ ਗੈਂਗਰੀਨ ਕਾਂਗਰਸ ਦੇ ਦਿਮਾਗ ਵਿੱਚ ਹੋ ਚੁੱਕੀ ਹੈ ਤੇ ਹੁਣ ਐਂਟੀਬਾਇਓਟਿਕ ਨਾਲ ਵੀ ਇਲਾਜ ਹੋਣ ਵਾਲਾ ਨਹੀਂ ਹੈ।
आज लगता है गैंग्रीन बहुत ज़्यादा फैल गई। बाजवा साहब को अगर गैंग्रीन का थोड़ा बहुत पता होता तो गैंग्रीन सिर्फ अंगूठे तक या कहीं उंगलियों तक सीमित नहीं रहती। गैंग्रीन मुझे लगता है कांग्रेस में बहुत गहरी फैल गई और अब ये एंटीबायोटिक्स या किसी भी ए, उसकी मोहताज नहीं रही। आज समस्या उनको अपनी पार्टी बचाने की करनी चाहिए, ना कि सिद्धू जी की तरफ ध्यान देना चाहिए।
ਕਾਂਗਰਸ ਦੇ ਵਿੱਚ ਜ਼ਿਕਰ ਜ਼ਹਿਰ ਦਾ ਕੀਤਾ ਜਾ ਰਿਹਾ ਤੇ ਜਿਸ ਦਾ ਨਿਚੋੜ ਵੀ ਗੁੱਝੇ ਸ਼ਬਦਾਂ ਦੇ ਵਿੱਚ ਕੱਢਿਆ ਜਾਵੇ ਤਾਂ ਸਵਾਲ ਹੈ ਕਿ ਜ਼ਹਿਰ ਦੇ ਨਾਲ ਉਂਗਲ ਦਾ ਕਿੰਨਾ ਕੁ ਨੁਕਸਾਨ ਹੋ ਗਿਆ, ਤੇ ਸਵਾਲ ਇਹ ਵੀ ਹੈ ਕਿ ਕੀ ਜ਼ਹਿਰ ਫਿਲਹਾਲ ਉਂਗਲ ਦੇ ਵਿੱਚ ਹੀ ਹੈ ਜਾਂ ਪੂਰੇ ਸਰੀਰ ਦੇ ਵਿੱਚ ਫੈਲ ਚੁੱਕਾ ਹੈ। Bureau report, news eighteen Punjab.
ਤਾਂ ਇਸ ਤੋਂ ਸਪਸ਼ਟ ਹੈ ਕਿ ਕਾਂਗਰਸ ਦਾ ਕਲੇਸ਼ ਨਹੀਂ ਮੁੱਕ ਰਿਹਾ। ਉਧਰ ਨਵਾਂ ਸ਼ਹਿਰ ਦੇ ਵਿੱਚ ਵੀ ਆਪਸ ਦੇ ਵਿੱਚ ਕਾਂਗਰਸੀ ਵਰਕਰ ਭਿੜਦੇ ਹੋਏ ਨਜ਼ਰ ਆਏ ਨੇ। ਅਨੰਦਪੁਰ ਸਾਹਿਬ ਸੀਟ ਨੂੰ ਲੈ ਕੇ ਦੱਸਦੇ ਕਿ ਮੀਟਿੰਗ ਹੋ ਰਹੀ ਸੀ। ਵਰਿੰਦਰ ਢਿੱਲੋਂ ਦੇ ਸਮਰਥਕਾਂ ਦੀ ਦੂਜੇ ਧੜੇ ਦੇ ਨਾਲ ਬਹਿਸ ਹੋ ਗਈ ਔਰ ਚੱਲਦੀ ਮੀਟਿੰਗ ਦੇ ਦੌਰਾਨ ਹੰਗਾਮਾ ਹੋਇਆ ਹੈ। ਮੀਟਿੰਗ ਦੇ ਵਿੱਚ ਇੰਚਾਰਜ ਦਵਿੰਦਰ ਯਾਦਵ ਵੀ ਮੌਜੂਦ ਸਨ। ਦਵਿੰਦਰ ਯਾਦਵ ਤੇ ਮਨੀਸ਼ ਤਿਵਾੜੀ ਨੇ ਫਿਰ ਸਥਿਤੀ ਸਾਂਭੀ।
ਗੱਲਾਂ ਠੰਡੀਆਂ ਕਰਨ ਨੂੰ ਥੋੜ੍ਹਾ ਜਿਹਾ ਜੋਸ਼ ਰੱਖਣਾ ਹੁੰਦਾ। ਆਪਸ ਦੋ ਗਰੁੱਪਾਂ ਦਾ ਇਸ਼ੂ ਸੀਗਾ, ਉਹਨਾਂ ਨੂੰ ਬਸ ਠੰਡ ਠੰਡੋਲਾ ਸੀਗਾ, ਹੋਰ ਕੁਛ ਨਹੀਂ।
ਤੁਸੀਂ ਬਹੁਤ ਉਤੇਜਿਤ ਸੀਗੇ ਉਸ ਸਮੇਂ।
ਨਹੀਂ ਨਹੀਂ, ਮੈਂ ਤਾਂ ਜਦੋਂ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣ ਦੇ ਵਿੱਚ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣਾ ਹੁੰਦਾ ਵਾ ਵੀ ਨਹੀਂ, ਨਾ ਕਰੋ, ਨਾ ਕਰੋ, ਉਦੋਂ ਕਿਉਂਕਿ ਗਰਮਾ ਗਰਮੀ ਹੋ ਚੁੱਕੀ ਸੀ ਤੇ ਤਾਂ ਕਰਕੇ ਠੰਡ ਠੰਡੋਲਾ ਕਰ ਰਹੇ ਸੀ।
ਓਏ ਬੇਟਾ, ਹੂੰ ਕਾਰਨ ਕੀ ਸੀ, ਕਿਸ ਬਾਤ ਤੇ? ਉਹ ਕਹਿੰਦੇ ਨੇ ਕਿ ਉਹ ਕਾਂਗਰਸੀ ਨਹੀਂ ਹੈ, ਵੋਟ ਨਹੀਂ ਪਾਉਂਦੇ, ਫਿਰ ਵੀ ਅੱਜ ਇਸ ਤਰ੍ਹਾਂ ਕਰ ਰਹੇ ਹੈ।
ਨਹੀਂ, ਉਹ ਦੇਖੋ, ਨਹੀਂ, ਉਹਦੇ ਅੰਦਰ ਕਾਂਗਰਸੀ ਦਾ ਮਸਲਾ, ਕੋਈ ਹੋਰ ਮਸਲੇ, ਕਈ ਮਸਲੇ ਜੁੜ ਜਾਂਦੇ ਆ। ਵਰਕਰਾਂ ਦੀ ਭਾਵਨਾ ਹੁੰਦੀ ਹੈ, ਕਿਸੇ ਨੂੰ ਬੋਲਣ ਦਿੱਤਾ ਗਿਆ, ਕਿਸੇ ਨੂੰ ਨਹੀਂ ਬੋਲਣ ਦਿੱਤਾ ਗਿਆ। ਥੱਲੋਂ ਭਾਵਨਾ ਆਈ ਸੀ, ਅਸੀਂ ਚਾਹੁੰਦੇ ਸੀ ਵੀ ਡਿਕੋਰਮ ਬਣਿਆ ਰਵੇ।
ਦੇਖੋ, ਕੁਝ ਬੰਦੇ ਇੱਥੇ ਆਏ ਹੋਏ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਹੀ ਨਹੀਂ ਕਦੀ ਪਾਈ, ਨਾ ਉਹਨਾਂ ਨੇ ਵੋਟ ਪਾਈ, ਨਾ ਕਦੀ ਕਾਂਗਰਸ ਦਾ ਸਮਰਥਨ ਕੀਤਾ, ਤੇ ਹੁਣ ਉਹ ਇੱਥੇ ਮੀਟਿੰਗਾਂ 'ਚ ਬੈਠੇ ਹੋਏ ਤੇ ਬੋਲਣ ਦਾ ਸਮਾਂ ਮੰਗ ਰਹੇ ਆ। ਸਾਡੀ ਡਿਮਾਂਡ ਇਹੀ ਸੀਗੀ ਵੀ ਇਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ। ਜਦ ਇਹਨਾਂ ਨੇ ਸਾਨੂੰ ਵੋਟ ਹੀ ਨਹੀਂ ਪਾਣੀ ਕਾਂਗਰਸ ਨੂੰ, ਫਿਰ ਇਹਨਾਂ ਨੂੰ ਬੋਲਣ ਕਿਉਂ ਦੇਣਾ?
ਉਹ ਕਿੱਥੇ ਦੇ ਵਰਕਰ ਸੀਗੇ? ਨਵੇਂ ਸ਼ਹਿਰ ਦੇ ਕਿੱਥੇ ਦੇ?
ਅਨੰਦਪੁਰ ਸਾਹਿਬ ਹਲਕੇ।
ਅਨੰਦਪੁਰ ਸਾਹਿਬ ਦੇ। ਤੁਸੀਂ ਕਿੱਥੇ ਦੇ ਹੋ?
ਅਸੀਂ ਵੀ ਅਨੰਦਪੁਰ ਦੇ ਹਾਂਜੀ।
ਤੁਸੀਂ ਵੀ ਅਨੰਦਪੁਰ ਸਾਹਿਬ। ਉਹ ਸਮਰਥਕ।
ਅੱਗੇ ਵਧਾਂਗੇ, ਉਧਰ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਹੈ ਜੋ ਇੱਕ ਫਰਵਰੀ ਤੋਂ ਸ਼ੁਰੂ ਹੋਏਗੀ ਔਰ ਦੱਸਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਯਾਤਰਾ ਦੀ ਸ਼ੁਰੂਆਤ ਕੀਤੀ ਜਾਣੀ ਹੈ। ਤਾਂ ਪਹਿਲੇ ਪੜਾਅ ਦੇ ਵਿੱਚ ਤਰਤਾਲੀ ਹਲਕੇ ਕਵਰ ਕੀਤੇ ਜਾਣਗੇ। ਪੰਜਾਬ ਦੀ ਖੁਦ ਮੁਖਤਿਆਰੀ ਦੇ ਲਈ ਦੱਸਦੇ ਕਿ ਯਾਤਰਾ ਹੋਣ ਵਾਲੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇਹ ਕਹਿਣਾ ਹੈ, ਪੰਜਾਬ ਇਸ ਵਕਤ ਦਿੱਲੀ ਤੋਂ ਚੱਲ ਰਿਹਾ ਹੈ, ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਨਿਸ਼ਾਨੇ ਸਾਧੇ ਗਏ ਨੇ। ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਇੱਕ ਫਰਵਰੀ ਤੋਂ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ।
ਸੋ ਅੱਜ ਪੰਜਾਬ ਨੂੰ ਸੱਦਾ ਦਿੰਦੇ, ਅੱਜ ਹਰ ਇੱਕ ਵਰਗ ਨੂੰ ਸੱਦਾ ਦਿੰਦੇ, ਅੱਜ ਬੁੱਧੀਜੀਵੀਆਂ ਨੂੰ ਸੱਦਾ ਦਿੰਦੇ ਆ, ਅੱਜ ਕਲਾਕਾਰਾਂ ਨੂੰ ਸੱਦਾ ਦਿੰਦੇ ਆ, ਅੱਜ ਕਿਸਾਨਾਂ ਨੂੰ ਸੱਦਾ ਦਿੰਦੇ ਆ, ਅੱਜ ਮੁਲਾਜ਼ਮਾਂ ਨੂੰ ਸੱਦਾ ਦਿੰਦੇ ਆ, ਅੱਜ ਹਰ ਇੱਕ ਪੰਜਾਬੀ ਨੂੰ ਸੱਦਾ ਦਿੰਦੇ ਆ ਕਿ ਆਓ ਇੱਕ ਫਰਵਰੀ ਨੂੰ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਚੱਲੀਏ ਤੇ ਪੰਜਾਬ ਨੂੰ ਇਹ ਲੋਕਾਂ ਤੋਂ ਬਚਾਈਏ ਜਿਹੜੇ ਕਿ ਪੰਜਾਬੀਅਤ ਨੂੰ ਮਾਰਨ ਲੱਗੇ ਨੇ, ਜਿਹੜੇ ਪੰਜਾਬ ਦੀ ਇਕਨੋਮੀ ਨੂੰ ਖਤਮ ਕਰਨ ਤੇ ਲੱਗੇ ਨੇ, ਜਿਹੜੀ ਅਮਨ ਤੇ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਖਤਮ ਕਰਨ ਤੇ ਲੱਗੇ ਨੇ। ਤੇ ਇੱਕ ਹੱਲਾ ਬੋਲੀਏ ਇੱਕ ਫਰਵਰੀ ਨੂੰ, ਇਹ ਸਰਕਾਰ ਨੂੰ ਦਿਖਾ ਦਈਏ ਕਿ ਸਾਰਾ ਪੰਜਾਬ ਅੱਜ ਇਹ ਸਰਕਾਰ ਦੇ ਵਿਰੁੱਧ ਖੜਾ ਹੈ, ਸਾਰਾ ਪੰਜਾਬ ਇਹ ਦਿੱਲੀਓਂ ਚੱਲਣ ਵਾਲੀ ਜਿਹੜੀ ਹਕੂਮਤ ਹੈ ਇਹਦੇ ਵਿਰੁੱਧ ਖੜਾ ਹੈ ਤੇ ਅੱਜ ਪੰਜਾਬ ਪੰਜਾਬ ਦੇ ਨਾਲ ਖੜਾ ਹੈ ਤੇ ਅੱਜ ਪੰਜਾਬ ਆਪਣੀ ਖੇਤਰੀ ਪਾਰਟੀ ਦੀ ਅਗਵਾਈ ਦੇ ਵਿੱਚ ਸੁਨਹਿਰੀ ਪੰਜਾਬ ਵੱਲ ਕਦਮ ਰੱਖਣਾ ਚਾਹੁੰਦਾ ਹੈ। ਸੋ ਆਓ ਵੀਰੋ, ਅੱਜ ਰਲ ਕੇ ਪੰਜਾਬ ਬਚਾਈਏ, ਅੱਜ ਰਲ ਕੇ ਆਪਣਾ ਘਰ ਬਚਾਈਏ, ਆਪਣੇ ਨੌਜਵਾਨ ਬਚਾਈਏ, ਆਪਣੀ ਭੈਣਾਂ ਦੀ ਇੱਜ਼ਤਾਂ ਬਚਾਈਏ ਔਰ ਪੰਜਾਬ ਨੂੰ ਦੁਬਾਰਾ ਸੁਨਹਿਰੀ ਪੰਜਾਬ ਬਣਾਈਏ।
ਅੱਗੇ ਵਧਾਂਗੇ, ਉਧਰ ਜਥੇਦਾਰ ਭਾਈ ਕੌਂਕੇ ਦੀ ਯਾਦ ਦੇ ਵਿੱਚ ਸ਼ਹੀਦੀ ਸਮਾਗਮ ਮਨਾਇਆ ਗਿਆ। ਪੰਚਕੂਲਾ ਦੇ ਨਾਡਾ ਸਾਹਿਬ ਗੁਰੂ ਘਰ ਦੇ ਵਿੱਚ ਦੱਸੇ ਕਿ ਸਮਾਗਮ ਕੀਤਾ ਗਿਆ। ਜਥੇਦਾਰ ਦਾਦੂਵਾਲ ਤੇ ਸਿੱਖ ਆਗੂਆਂ ਨੇ ਸਮਾਗਮ ਕਰਵਾਇਆ ਹੈ। ਦਸ ਫਰਵਰੀ ਨੂੰ ਵੱਡਾ ਇਕੱਠ ਬੁਲਾਉਣ ਦਾ ਫੈਸਲਾ ਹੋਇਆ ਹੈ ਔਰ ਭਾਈ ਰੋਡੇ ਨੇ ਜਾਣਕਾਰੀ ਦਿੱਤੀ ਹੈ, ਜਥੇਦਾਰ ਸਾਹਿਬ ਤੋਂ ਭਾਈ ਕੌਂਕੇ ਦੇ ਲਈ ਸਨਮਾਨ ਦੀ ਮੰਗ ਕੀਤੀ ਜਾਣੀ ਹੈ।
ਮੈਂ ਜਿੰਨੇ ਵੀ ਸੰਤ ਮਹਾਂਪੁਰਖ ਇਸ
ਤਾਂ ਭਾਈ ਕੌਂਕੇ ਨੂੰ ਫਖਰ ਕੌਮ ਤੇ ਪੰਥ ਰਤਨ ਦਿੱਤਾ ਜਾਵੇ ਮੰਗਿਆ ਜਾ ਰਿਹਾ ਹੈ ਔਰ ਮੌਜੂਦਾ ਮੁੱਖ ਮੰਤਰੀ ਤੋਂ ਇਨਸਾਫ ਦੀ ਉਮੀਦ ਹੈ ਵੀ ਉਹਨਾਂ ਨੇ ਕਿਹਾ। ਉਨੱਤੀ ਤਰੀਕ ਨੂੰ ਮੁੱਖ ਮੰਤਰੀ ਨੂੰ ਮਿਲਾਂਗੇ, ਭਾਈ ਰੋਡੇ ਨੇ ਇਹ ਵੀ ਦੱਸਿਆ ਹੈ।
ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ, ਮੈਂ ਜਿੰਨੇ ਵੀ ਸੰਤ ਮਹਾਂਪੁਰਖ।
ਸਾਰੀ ਸਾਡੀ ਜਿਹੜੀ ਇੱਕ ਤਾਲਮੇਲ ਕਮੇਟੀ ਬਣੀ ਆ, ਉਹਦੇ ਤੋਂ ਅਸੀਂ ਭਗਵੰਤ ਸਿੰਘ ਮਾਨ ਤੋਂ ਟਾਈਮ ਲਿਆ ਕਿ ਤੂੰ ਸਾਨੂੰ ਟਾਈਮ ਦੇ, ਤੂੰ ਇਹ ਸਾਰਾ ਕੁਝ ਕਰ, ਜੇ ਤੂੰ ਵੀ ਨਹੀਂ ਕਰੇਂਗਾ ਤੂੰ ਵੀ ਤਾਂ ਇਸੇ ਲਾਈਨ 'ਚ ਹੀ ਖਲੋਣਾ। ਅੱਜ ਸੀਐਮ ਦੀ ਕੁਰਸੀ ਤਾਂ ਅੱਜ ਹੈਗੀ, ਕੱਲ੍ਹ ਨੂੰ ਨਹੀਂ ਹੋਊਗੀ। ਫੇਰ ਉਹਨੇ ਸਾਨੂੰ ਉਨੱਤੀ ਤਰੀਕ ਦਾ ਟਾਈਮ ਦਿੱਤਾ ਹੈ, ਉਨੱਤੀ ਤਰੀਕ ਨੂੰ ਅਸੀਂ ਮਿਲਾਂਗੇ, ਆਪਦਾ ਲਿਖਤੀ ਪੱਖ ਦੇਵਾਂਗੇ ਉਹਨੂੰ ਵੀ ਹੁਣ ਤੱਕ ਸਾਡੀ ਜਿਹੜੀ ਕਾਨੂੰਨੀ ਮਾਹਰਾਂ ਦੀ ਜਿਹੜੀ ਟੀਮ ਆ ਉਹਨੇ ਆਹ ਕੁਝ ਪੜਚੋਲ ਕੀਤੀ ਆ, ਇਹਦੇ ਤੇ ਅੱਗੇ ਤੋਂ ਐਫ ਆਈ ਆਰ ਦਰਜ ਕਰਕੇ ਅੱਗੇ ਕੇਸ ਚਲਾ, ਕੇਸ ਚਲਾ ਕੇ ਜਿਹੜੇ ਦੋਸ਼ੀ ਉਹਨੂੰ ਸਜ਼ਾ ਦੇਵੋ। ਇਹ ਹੈ ਕਾਨੂੰਨੀ ਪੱਖ।
ਇੱਕ ਮਤਾ ਸੀ ਕਿ ਦਸ ਫਰਵਰੀ ਨੂੰ ਜਿਹੜਾ ਜਲੰਧਰ ਵਿਖੇ ਗੁਰੂ ਤੇਗ ਬਹਾਦਰ ਨਗਰ ਗੁਰਦੁਆਰੇ ਵਿਖੇ ਇੱਕ ਇਕੱਠ ਸੱਦਿਆ ਗਿਆ ਹੈ, ਪੰਥ ਦਾ ਨੁਮਾਇੰਦਾ ਇਕੱਠ, ਜਿਹਦੇ ਚ ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ, ਬੁੱਧੀਜੀਵੀ ਵਰਗ, ਪੱਤਰਕਾਰ, ਅਸੀਂ ਸਾਰੇ ਉੱਥੇ ਸੱਦੇ ਆ। ਉੱਥੋਂ ਇੱਕ ਰਾਏ ਪੈਦਾ ਕਰਨੀ ਹੈ ਕਿ ਅੱਗੇ ਕੀ ਰਣਨੀਤੀ ਹੋਵੇ ਕਿ ਅਸੀਂ ਇਸ ਆਵਾਜ਼ ਨੂੰ ਇੰਨੀ ਬੁਲੰਦ ਕਰ ਦਈਏ ਕਿ ਸਿੰਘ ਸਾਹਿਬ ਨੂੰ ਇਹ ਆਵਾਜ਼ ਉਵੇਂ ਹੀ ਸੁਣਨੀ ਪਵੇ ਜਿਵੇਂ ਪਹਿਲੇ ਸਿੰਘ ਸਾਹਿਬਾਂ ਨੇ ਸੁਣੀ ਸੀ ਉਦੋਂ, ਜਦੋਂ ਰਾਮ ਰਹੀਮ ਨੂੰ ਕਲੀਨ ਚਿੱਟ ਦੇਤੀ ਸੀ, ਪਰ ਪੰਥ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ ਇੱਥੇ, ਫਿਰ ਵਾਪਸ ਲੈ ਲਈ ਸੀ। ਕੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਅਵਾਰਡ ਦਿੱਤਾ ਗਿਆ, ਜਿਹਨੇ ਇੰਨੀ ਰਿਪੋਰਟ ਦਬਾ ਕੇ ਰੱਖੀ, ਜੇ ਰਿਪੋਰਟ ਗਲਤ ਸੀ ਤਾਂ ਉਹ ਸੀਐਮ ਸੀ, ਇੱਕ ਹੋਰ ਕਮਿਸ਼ਨ ਬਿਠਾ ਦਿੰਦਾ ਵੀ ਇਸ ਰਿਪੋਰਟ ਦੇ ਵਿੱਚ ਆਹ ਕਮੀਆਂ ਹੈ, ਤੁਸੀਂ ਦੂਰ ਕਰੋ। ਇੱਥੇ ਵੀ ਇੱਥੇ ਇਹ ਮਤੇ ਪਾਸ ਕੀਤੇ ਗਏ ਆ, ਜਿਹਦੇ ਵਿੱਚ ਇੱਕ ਇਹ ਇਹੀ ਮਤਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਿਆ ਜਾਵੇ। ਇੱਕ ਮਤਾ ਸੀ ਕਿ ਅਸੀਂ ਅੱਜ ਸੰਗਤ ਵੱਲੋਂ, ਪੰਥ ਵੱਲੋਂ ਇਹ ਅਵਾਰਡ ਕਿਉਂਕਿ ਪਰਿਵਾਰ ਨੂੰ ਦਿੰਨੇ ਆ, ਉਹਨਾਂ ਦੇ ਪੁੱਤਰ ਨੂੰ ਦਿੱਤਾ ਗਿਆ।